ਗੁਰੂਆਂ ਦੀ ਧਰਤੀ ਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ, ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰ ਕੇ, ਸਰਬੰਸ ਵਾਰ ਕੇ ਸਾਨੂੰ ਇਹ ਜਜ਼ਬਾ ਦਿੱਤਾ। ਇੱਥੇ ਬਾਈ ਜੀ, ਇਹ ਦੁਨੀਆ ਤਾਂ ਐਸੀ ਵੀ ਹੈ, ਜੇ ਕਿਤੇ ਟ੍ਰੇਨ ਪਲਟ ਜਾਵੇ ਨਾ, ਲੋਕ ਉੱਥੋਂ ਲੁੱਟਣ ਲੱਗ ਜਾਂਦੇ ਲੋਕਾਂ ਨੂੰ। ਆਪਾਂ ਸੁਣਦੇ ਹਾਂ ਖਬਰਾਂ, ਗੱਡੀ ਪਲਟ ਜਾਵੇ, ਸਮਾਨ ਖੋਹਣ ਲੱਗ ਜਾਂਦੇ, ਜਾ ਕੇ ਚੱਕਣ ਲੱਗ ਜਾਂਦੇ ਆ। ਪਰ ਪੰਜਾਬੀ ਹੀ ਇੱਕ ਐਸੇ ਆ, ਜਦੋਂ ਕੋਵਿਡ ਦੇ ਵਿੱਚ ਵੀ ਪੂਰੀ ਦੁਨੀਆ 'ਚ ਲੋਕਾਂ ਦੇ ਘਰਾਂ 'ਚ ਲੰਗਰ ਵਰਤਾਉਂਦੇ ਸੀ, ਅੱਜ ਆਪਦੇ ਤੇ ਭੀੜ ਪਈ ਆ, ਮਾਝੇ ਵਾਲਿਆਂ ਦੇ ਨਾਲ ਸਾਰੇ ਆ ਖੜੇ ਔਰ ਮਾਝੇ ਵਾਲਿਆਂ ਨੇ ਵੀ ਸਾਬਤ ਕਰਤਾ, ਚਿਹਰੇ ਤੇ ਜਲਾਲ ਉਸੇ ਤਰ੍ਹਾਂ ਹੀ ਰੱਖਿਆ, ਕੋਈ ਉਹਨਾਂ ਦੇ ਦਿਲ 'ਚ ਗੁੱਸਾ ਨਹੀਂ ਕਿਸੇ ਦੇ ਪ੍ਰਤੀ ਤੇ ਨਾ ਕੋਈ ਸ਼ਿਕਾਇਤ ਆ। ਗੁਰੂ ਦਾ ਭਾਣਾ ਮੰਨ ਕੇ ਅੱਜ ਵੀ ਲੱਗੇ ਹੋਏ ਨੇ। ਕਿਲੋਮੀਟਰ ਟੱਪ ਕੇ ਬਾਰਡਰ ਲੋਕ ਬੈਠੇ ਆ ਮਾਯੂਸ, ਕੋਈ ਨਹੀਂ ਪੁੱਛ ਰਿਹਾ ਬਾਈ, ਕੋਈ ਆ ਕੇ ਰੋਟੀ ਨਹੀਂ ਦੇਣ ਆਉਂਦਾ ਉਹਨਾਂ ਨੂੰ, ਆਪ ਹੀ ਕੋਈ ਹੱਲ ਕਰਨਾ ਪੈ ਰਿਹਾ। ਤੇ ਇੱਥੇ ਲੋਕ ਮਿੰਨਤਾਂ ਕਰ ਰਹੇ ਆ ਵੀ ਨਾ ਦਿਓ, ਸਾਡੇ ਕੋਲੇ ਬਹੁਤ ਆ ਗਿਆ। ਇਹ ਫਰਕ ਆ ਬਾਈ ਇਹੀ, ਹਨਾ।
ਭਰੇ ਖਜ਼ਾਨੇ ਸਾਹਿਬ।
ਪੈਸੇ ਦਈਏ ਨਾ ਕਿਸੇ ਨੂੰ ਸਮਾਨ ਦਈਏ, ਆਪਣੇ ਹੱਥੀਂ ਮਦਦ ਕਰੀਏ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਲਗਾਤਾਰ ਕਵਰੇਜ ਦਿਖਾ ਰਿਹਾ। ਕਰਤਾਰਪੁਰ ਕੋਰੀਡੋਰ ਕੋਲ ਮੌਜੂਦ ਹਾਂ, ਜਿੱਥੇ ਮਿੰਟੂ Manukhta Di Sewa ਵਾਲੇ ਵੀਰ ਪਹੁੰਚੇ ਹੋਏ ਨੇ। ਤਾਂ ਇਲਾਕਿਆਂ ਦੇ ਵਿੱਚ ਵੱਖ-ਵੱਖ ਦੇ ਵਿੱਚ ਇਹ ਮੋਰਲ ਸਪੋਰਟ ਦੇ ਲਈ ਪਹੁੰਚੇ ਹੋਏ ਨੇ, ਹੌਸਲਾ ਅਫਜ਼ਾਈ ਦੇਣ ਦੇ ਲਈ। ਤਾਂ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਬਾਈ, ਅੱਜ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚੇ ਹੋਏ ਹੋ, ਜਿਵੇਂ ਤੁਹਾਡਾ ਕੱਲ ਵੀਡੀਓ ਦੇ ਵਿੱਚ ਵੀ ਸੰਦੇਸ਼ ਸੀਗਾ ਕਿ ਇਹਨਾਂ ਲੋਕਾਂ ਨੂੰ ਇੱਕ ਸਪੋਰਟ ਕਰਨ ਦੇ ਲਈ ਪਹੁੰਚੇ ਹੋਏ ਹੋ।
ਬਿਲਕੁਲ ਜੀ, ਪਹਿਲਾਂ ਤਾਂ ਅਸੀਂ ਦੱਸ ਦਈਏ, ਅਸੀਂ ਖੜੇ ਹਾਂ ਡੇਰਾ ਬਾਬਾ ਨਾਨਕ, ਜਿੱਥੇ ਬਾਬੇ ਨਾਨਕ ਨੇ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਖੇਤੀ ਕੀਤੀ। ਅੱਜ ਉਹਨਾਂ ਖੇਤਾਂ ਦੇ ਵਿੱਚ ਆ ਕੇ ਦੇਖਦੇ ਹਾਂ, 8-8 ਫੁੱਟ ਪਾਣੀ ਭਰਿਆ ਪਿਆ ਤੇ ਕਿਸਾਨਾਂ ਦੇ ਮੂੰਹ ਵੱਲ ਦੇਖਦੇ ਹਾਂ ਤਾਂ ਉਹਨਾਂ ਦੇ ਮੂੰਹ ਐਦਾਂ ਜਾਹੋ ਜਲਾਲ ਨਾਲ ਹੌਸਲੇ 'ਚ ਆ ਵੀ ਜਿਵੇਂ ਕੁਝ ਹੋਇਆ ਹੀ ਨਹੀਂ। ਤੇ ਮਜ਼ਦੂਰਾਂ ਵੱਲ ਦੇਖਦੇ ਹਾਂ ਤੇ ਉਹ ਵੀ ਹੌਸਲੇ 'ਚ ਆ, ਕਿਉਂਕਿ ਗੱਲ ਕੀ ਆ ਵੀ ਉਹਨਾਂ ਦੇ ਨਾਲ ਪੂਰਾ ਪੰਜਾਬ ਨਹੀਂ, ਹਰ ਇੱਕ ਪੰਜਾਬੀ ਆ ਖੜਿਆ। ਹਰਿਆਣੇ ਚੋਂ, ਰਾਜਸਥਾਨ ਤੋਂ ਪੰਜਾਬੀ ਭਰਾ, ਯੂਪੀ ਤੋਂ ਟਰਾਲੀਆਂ ਦੀਆਂ ਟਰਾਲੀਆਂ ਭਰ ਭਰ ਲਈ ਆਉਂਦੇ ਆ। ਰਸਦਾਂ ਰਾਸ਼ਨ ਇੰਨਾ ਕਰਤਾ ਵੀ ਲੋਕ ਹੱਥ ਜੋੜੀ ਜਾਂਦੇ ਵੀ ਬੱਸ ਕਰੋ, ਔਰ ਪਸ਼ੂਆਂ ਦਾ ਚਾਰਾ, ਹਰ ਇੱਕ ਚੀਜ਼। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਅਸੀਂ ਵੀ ਅੱਜ ਆਏ ਆ, ਸਾਨੂੰ ਬਹੁਤ ਦਿਨਾਂ ਤੋਂ ਸੰਗਤ ਕਹੀ ਜਾਂਦੀ ਵੀ ਤੁਸੀਂ ਜਾਓ, ਜਾਂਦੇ ਕਿਉਂ ਨਹੀਂ? ਕਿਉਂਕਿ ਜਿੱਥੇ ਅਸੀਂ ਕਾਲ ਕਰਦੇ ਸੀ ਆਪਣੇ ਸੇਵਾਦਾਰਾਂ ਨੂੰ, ਉਹ ਕਹਿੰਦੇ ਸੀ ਵੀ ਬਹੁਤ ਕੁਛ ਆਈ ਜਾਂਦਾ, ਲੋੜ ਨਹੀਂ। ਅਸੀਂ ਕੀ ਲਿਆ ਸਕਦੇ ਸੀ? ਰਾਸ਼ਨ ਜਾਂ ਕੱਪੜੇ, ਦਵਾਈਆਂ ਤਾਂ ਬਹੁਤ ਸੀਗੀਆਂ। ਅੱਜ ਅਸੀਂ ਇਹੀ ਸਰਚ ਕਰਨ ਆਏ ਆ ਵੀ ਅਸਲ ਜ਼ਰੂਰਤ ਕੀ ਆ। ਜ਼ਰੂਰਤ ਅੱਜ ਇਹ ਆ, ਜਿਹੜੇ ਖੇਤਾਂ 'ਚ ਪਾਣੀ ਭਰ ਗਿਆ, ਉਹਨਾਂ ਨੇ ਵੱਤ ਆਉਣਾ, ਉੱਥੇ ਆਪਾਂ ਨੂੰ ਕਣਕ ਬੀਜ ਕੇ ਉਹਨਾਂ ਦੇ ਨਾਲ ਖੜ ਕੇ ਉਹਨਾਂ ਦੇ ਖੇਤਾਂ ਨੂੰ ਪੱਧਰ ਕਰਕੇ ਦੁਬਾਰਾ ਬਿਜਾਉਣ ਦੀ ਜ਼ਰੂਰਤ ਹੈ। ਇੱਕ ਤਾਂ ਇਹਨਾਂ ਦਾ ਜਿਹੜਾ ਬੀਜ ਸੀ ਡਰੰਮਾਂ 'ਚ ਪਿਆ ਹੀ ਪਾਣੀ ਭਰ ਗਿਆ, ਖਰਾਬ ਹੋ ਗਿਆ, ਬੀਜ ਦੀ ਲੋੜ ਹੈ ਇਹਨਾਂ ਨੂੰ। ਔਰ ਇਹਨਾਂ ਨੂੰ ਲੋੜ ਹੈ ਡੀਜ਼ਲ ਦੀ, ਜਾਂ ਟਰੈਕਟਰ ਅਸੀਂ ਆਪਦੇ ਲਿਆਈਏ, ਉੱਥੋਂ ਲਿਆ ਕੇ ਇਹਨਾਂ ਦੇ ਖੇਤ ਵਹਾਈਏ, ਨਾਲ ਕਰਾਹ ਲਾ ਕੇ ਜਿੱਥੇ ਮਿੱਟੀ ਆ ਵੜੀ ਹੈ ਬੰਨ੍ਹ ਤੋਂ, ਤੇ ਉਹ ਮਿੱਟੀ ਨੂੰ ਪੱਧਰ ਕਰਕੇ ਦੁਬਾਰਾ ਬੀਜਣ ਯੋਗ ਕਰੀਏ।
ਜਿਵੇਂ ਬਾਈ ਜੀ ਤੁਸੀਂ ਮੰਨ ਕੇ ਚਲੋ ਆਪਣੇ Manukhta Di Sewa ਦੇ ਵਿੱਚ ਕਈ ਬੇਸਹਾਰਾ ਨੂੰ ਸਹਾਰਾ ਦਿੱਤਾ, ਤਾਂ ਲੱਗਦਾ ਵੀ ਅੱਜ ਸਾਰੇ ਪੰਜਾਬੀਆਂ ਨੇ ਇਹਨਾਂ ਇਕੱਲੇ ਇਕੱਲੇ ਬੰਦੇ ਨੂੰ ਵੀ ਸਹਾਰਾ ਦਿੱਤਾ।
ਇਹ ਜੇ ਅਸਲ 'ਚ ਪੰਜਾਬੀ ਇਸੇ ਤਰ੍ਹਾਂ ਦੇ ਸੀ ਪਹਿਲਾਂ, ਕੁਛ ਜਦੋਂ ਦੀ ਆ ਟੈਕਨੋਲੋਜੀ ਆ ਗਈ, ਕੁਛ ਅਸੀਂ ਜ਼ਿਆਦਾ ਸੈਲਫਿਸ਼ ਹੋ ਗਏ।
ਅਸੀਂ ਕੁਝ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਬੰਦ ਕਰਤੀ, ਜਿਹਦੇ ਕਰਕੇ ਅੱਜ ਪੰਜਾਬ 'ਚ ਆਸ਼ਰਮ ਖੁੱਲ ਰਹੇ ਆ, ਸਾਡੇ ਵਰਗੇ ਚੋਰ ਉਚੱਕੇ ਸਮਾਜ ਸੇਵੀ ਬਣ ਰਹੇ ਆ। ਅਸਲ 'ਚ ਪੰਜਾਬ ਦੇ ਵਿੱਚ ਹਰ ਇੱਕ ਬੰਦਾ ਇੱਕ ਦੂਜੇ ਦੀ ਮਦਦ ਕਰਦਾ ਸੀ, ਕੋਈ ਲਵਾਰਸ ਨਹੀਂ ਸੀ, ਕੋਈ ਲੋੜਵੰਦ ਨਹੀਂ ਸੀ। ਤੇ ਅੱਜ ਇੱਥੇ ਆ ਕੇ ਇਸ ਦੁੱਖ ਦੀ ਘੜੀ 'ਚ ਇਹ ਸਾਬਤ ਕਰਤਾ ਦੁਬਾਰਾ ਪੰਜਾਬੀਆਂ ਨੇ ਵੀ ਅਸੀਂ ਬਦਲੇ ਨਹੀਂ, ਅਸੀਂ ਉਦਾਂ ਦੇ ਹੀ ਆ, ਪਰ ਅਸੀਂ ਕੁਝ ਆਪਣੇ ਟੀਚੇ ਤੋਂ ਪਿੱਛੇ ਜ਼ਰੂਰ ਹਟ ਗਏ ਸੀ ਕਿਤੇ ਨਾ ਕਿਤੇ। ਪਰ ਅੱਜ ਇੱਥੇ ਆ ਕੇ ਇੰਜ ਮਹਿਸੂਸ ਹੋਇਆ, ਜਦੋਂ ਅਸੀਂ ਜਲੰਧਰ ਟੱਪੇ ਆ, ਉਸ ਤੋਂ ਅੱਗੇ ਆਏ ਆ ਨਾ, ਇਸ ਪਾਸੇ ਨੂੰ ਰਈਏ ਤੋਂ ਬਿਆਸ ਵਾਲੇ ਪਾਸੇ ਨੂੰ ਮੁੜੇ ਆ, ਸੜਕਾਂ ਦੇ ਉੱਤੇ ਟਰਾਲੀਆਂ ਭਰੀਆਂ ਆ ਰਹੀਆਂ ਰਾਸ਼ਨਾਂ ਦੀਆਂ, ਲੋਕ ਜੈਕਾਰੇ ਲਾਉਂਦੇ ਆ ਰਹੇ ਆ, ਲੰਗਰ ਲੱਗੇ ਆ, ਲੋਕ ਐਦਾਂ ਫੀਡ ਦੀਆਂ ਬੋਰੀਆਂ ਵੰਡੀ ਜਾਂਦੇ ਆ ਜਿਵੇਂ ਕੋਈ ਮਤਲਬ ਕੋਈ ਚੀਜ਼ ਹੀ ਨਾ ਹੋਵੇ। ਉਹ ਰਾਸ਼ਨ ਇਦਾਂ ਦੇਈ ਜਾਂਦੇ ਆ ਬੋਰੀਆਂ ਦੀ ਬੋਰੀਆਂ, ਜਿਵੇਂ ਮਤਲਬ ਇਸ ਤਰ੍ਹਾਂ ਵੰਡ ਰਹੇ ਜਿਵੇਂ ਮਿੱਟੀ ਵੰਡਦੇ ਆ। ਤੇ ਇਹ ਪੰਜਾਬ ਦੇ ਲੋਕਾਂ ਦੀ ਬੜੀ ਵੱਡੀ ਮਤਲਬ
ਲੱਗਦਾ ਹੈ ਪੰਜਾਬੀ ਆ ਜਿਹੜਾ ਕਿਸੇ ਨੂੰ ਭੁੱਖਾ ਨਹੀਂ ਦੇਖ ਸਕਦਾ, ਨਹੀਂ ਤਾਂ ਕਈ ਥਾਈਂ ਤਾਂ ਦੁਨੀਆ ਮੂੰਹ ਫੇਰ ਕੇ ਵੀ ਟੱਪ ਜਾਂਦੀ ਆ।
ਬਾਈ ਜੀ, ਇਹ ਦੁਨੀਆ ਤਾਂ ਐਸੀ ਵੀ ਹੈ, ਜੇ ਕਿਤੇ ਟ੍ਰੇਨ ਪਲਟ ਜਾਵੇ ਨਾ, ਲੋਕ ਉੱਥੋਂ ਲੁੱਟਣ ਲੱਗ ਜਾਂਦੇ ਲੋਕਾਂ ਨੂੰ। ਆਪਾਂ ਸੁਣਦੇ ਹਾਂ ਖਬਰਾਂ, ਗੱਡੀ ਪਲਟ ਜਾਵੇ ਸਮਾਨ ਖੋਹਣ ਲੱਗ ਜਾਂਦੇ, ਜਾ ਕੇ ਚੱਕਣ ਲੱਗ ਜਾਂਦੇ ਆ। ਪਰ ਪੰਜਾਬੀ ਹੀ ਇੱਕ ਐਸੇ ਆ, ਜਦੋਂ ਕੋਵਿਡ ਦੇ ਵਿੱਚ ਵੀ ਪੂਰੀ ਦੁਨੀਆ 'ਚ ਲੋਕਾਂ ਦੇ ਘਰਾਂ 'ਚ ਲੰਗਰ ਵਰਤਾਉਂਦੇ ਸੀ, ਅੱਜ ਆਪਦੇ ਤੇ ਭੀੜ ਪਈ ਆ, ਮਾਝੇ ਵਾਲਿਆਂ ਦੇ ਨਾਲ ਸਾਰੇ ਆ ਖੜੇ। ਔਰ ਮਾਝੇ ਵਾਲਿਆਂ ਨੇ ਵੀ ਸਾਬਤ ਕਰਤਾ, ਚਿਹਰੇ ਤੇ ਜਲਾਲ ਉਸੇ ਤਰ੍ਹਾਂ ਹੀ ਰੱਖਿਆ, ਕੋਈ ਉਹਨਾਂ ਦੇ ਦਿਲ 'ਚ ਗੁੱਸਾ ਨਹੀਂ ਕਿਸੇ ਦੇ ਪ੍ਰਤੀ ਤੇ ਨਾ ਕੋਈ ਸ਼ਿਕਾਇਤ ਆ। ਗੁਰੂ ਦਾ ਭਾਣਾ ਮੰਨ ਕੇ ਅੱਜ ਵੀ ਲੱਗੇ ਹੋਏ ਨੇ ਉਹ ਲੋਕ। ਪਰ ਆਪਾਂ ਫੇਰ ਬੇਨਤੀ ਕਰਦੇ ਹਾਂ, ਆਪਾਂ ਹੁਣ ਵੀਰਾਂ ਦੇ ਨਾਲ, ਭੈਣਾਂ ਦੇ ਨਾਲ ਖੜੀਏ ਆ ਕੇ, ਮਜ਼ਦੂਰਾਂ ਦਾ ਸਾਥ ਦਈਏ। ਮਜ਼ਦੂਰਾਂ ਦੇ ਘਰ ਖਰਾਬ ਹੋ ਗਏ ਆ, ਤੇੜਾਂ ਆ ਗਈਆਂ, ਟੁੱਟ ਗਏ ਆ। ਮਿਸਤਰੀ ਭਰਾ ਵਾ ਜਿਹੜੇ ਸਾਡੇ ਦਾ ਬਾਬੇ 'ਚ ਜਾਂ ਮਾਲਵੇ 'ਚ, ਉਹਨਾਂ ਨੂੰ ਨਾਲ ਲੈ ਕੇ ਹਰ ਇੱਕ ਪਿੰਡ ਆਪਣਾ ਆਪਣਾ ਇੱਕ ਪਿੰਡ ਸਾਂਭ ਲਈਏ ਅਸੀਂ ਇੱਥੇ ਆ ਕੇ ਵਿੱਚ ਬੈਠੀਏ, ਮਹੀਨਾ 20 ਦਿਨ ਡੇਰਾ ਲਾਈਏ ਔਰ ਜਿਹੜੀ ਜਿਹੜੀ ਜ਼ਰੂਰਤ ਆ ਉਹ ਪੂਰੀ ਕਰੀਏ। ਨਾ ਕਿਸੇ ਨੂੰ ਪੈਸੇ ਦਈਏ, ਨਾ ਕਿਸੇ ਨੂੰ ਸਮਾਨ ਦਈਏ, ਆਪਣੇ ਹੱਥੀਂ ਮਦਦ ਕਰੀਏ। ਔਰ NRI ਭੈਣ ਭਰਾਵਾਂ ਨੂੰ ਵੀ ਬੇਨਤੀ ਆ, ਤੁਸੀਂ ਆਪਣੇ ਪਿੰਡ ਵਾਲਿਆਂ ਨੂੰ ਭੇਜੀ ਜਾਂਦੇ, ਕਿਸੇ ਨੂੰ ਲੱਖ ਭੇਜਤਾ, ਕਿਸੇ ਨੂੰ 2 ਲੱਖ ਭੇਜਤਾ, ਉਹ ਟਰਾਲੀ ਭਰ ਕੇ ਰਾਸ਼ਨ ਦੀ ਇੱਧਰ ਨੂੰ ਲਈ ਆਉਂਦੇ ਆ। ਰੁਕੋ ਥੋੜਾ, ਦੇਖੋ, ਆ ਕੇ ਗੇੜਾ ਮਾਰ ਕੇ ਜਾਵੋ, ਵਾਚ ਕਰੋ। ਇੱਕ ਪਿੰਡ ਆ ਕੇ ਪਿੰਡ ਦੇ ਸਰਪੰਚ ਨਾਲ ਗੱਲ ਕਰੋ, ਸਾਰੇ ਪਿੰਡ ਨੂੰ ਇਕੱਠਾ ਕਰਕੇ ਉਹਨਾਂ ਦੀ ਸਾਰੀ ਲਿਸਟ ਬਣਾ ਲਓ ਔਰ ਲਿਸਟ ਬਣਾ ਕੇ ਜ਼ਰੂਰਤ ਮੁਤਾਬਕ ਉਸ ਪਿੰਡ ਦੀ ਆਪਾਂ ਮਦਦ ਕਰੀਏ ਆ ਕੇ। ਤੇ ਅਸੀਂ ਵੀ ਕੋਸ਼ਿਸ਼ ਇਦਾਂ ਦਾ ਕੁਝ ਉਪਰਾਲਾ ਕਰਨ ਦੀ ਕਰ ਰਹੇ ਹਾਂ। ਤੇ ਸਾਡੇ ਇੱਥੇ ਮੈਂ ਧੰਨਵਾਦ ਕਰਦਾ, ਇਸ ਵਾਰ ਪੰਜਾਬ ਦੇ ਸਿੰਗਰ ਆ ਜਿਹੜੇ, ਸਾਰਿਆਂ ਨੇ ਬਹੁਤ ਵਧੀਆ ਆ ਕੇ ਮੰਨ ਲਓ ਆਪ ਪਾਣੀ ਚ ਉਤਰ ਕੇ ਲੋਕਾਂ ਦੀ ਮਦਦ ਕੀਤੀ ਆ, ਕਿਉਂਕਿ ਇਹ ਉਹਨਾਂ ਦੇ ਘਰਾਂ 'ਚ ਹੀ ਖਾੜੇ ਲਾਉਂਦੇ ਸੀ ਜਿਨ੍ਹਾਂ ਦੇ ਘਰਾਂ ਦੇ ਅੱਜ ਘਰ ਡੁੱਬ ਗਏ ਆ। ਤੇ ਉਹਨਾਂ ਨੇ ਆ ਕੇ ਨਾਲ ਖੜ ਕੇ ਇਹ ਗੱਲ ਦਾ ਸਾਨੂੰ ਅਹਿਸਾਸ ਕਰਾਇਆ ਵੀ ਉਹ ਭਰਾ ਸਾਡੇ, ਉਹਨਾਂ ਦੀ ਕਿਉਂਕਿ ਬੋਲੀ ਹੋਈ ਇੱਕ ਸ਼ਬਦ, ਇੱਕ ਗੱਲ ਦੂਰ ਤੱਕ ਜਾਂਦੀ ਹੈ। ਤੇ ਉਹਨਾਂ ਨੂੰ ਬੇਨਤੀ ਹੈ ਵੀਰੇ, ਤੁਸੀਂ ਵੀ ਸਾਰੇ ਜਾਣੇ ਇਹ ਸੁਨੇਹਾ ਜ਼ਰੂਰ ਦਿਓ ਵੀ ਆਪਾਂ ਇੱਕ ਇੱਕ ਪਿੰਡ ਅਡਾਪਟ ਕਰ ਲਈਏ, ਆਪਾਂ ਇਦਾਂ ਸੜਕਾਂ ਤੇ ਨਾ ਚੀਜ਼ਾਂ ਸੁੱਟੀਏ ਜਾਂ ਉਹਨਾਂ ਲੋਕਾਂ ਨੂੰ ਨਾ ਦਈਏ ਜਿਹੜੇ ਦੁਬਾਰਾ ਵੇਚੀ ਜਾਂਦੇ ਆ।
ਅੱਛਾ ਬਾਈ ਜੀ, ਜਦੋਂ ਕੋਈ ਗੱਲ ਲੱਗਦਾ ਹੁਣ ਤਾਂ ਕਿਹੋ ਜਿਹਾ ਮਨ ਦੇ ਵਿੱਚ ਭਾਵੁਕ ਹੁੰਨੇ ਹੋ? ਕਿਉਂਕਿ ਜਿਹੜੇ ਲੋਕ ਨੇ, ਕਈ ਵਿਚਾਰੀਆਂ ਮਾਵਾਂ ਨੇ ਜਿਹੜੀਆਂ ਜਿਨ੍ਹਾਂ ਦਾ ਪੁੱਤ ਦੁਨੀਆ ਤੋਂ ਤੁਰ ਗਿਆ, ਘਰ ਵਾਲਾ ਹੈ ਨਹੀਂ, ਘਰ ਢਹਿ ਗਿਆ, ਤਾਂ ਲੱਗਦਾ ਹੈਗਾ ਵੀ ਉਹ ਜਿਹੜੀਆਂ ਮਾਸੂਮ ਜੀਆਂ ਤਸਵੀਰਾਂ ਨੇ, ਮਾਯੂਸ ਤਸਵੀਰਾਂ ਨੇ, ਰੋਣ ਵਾਲੀਆਂ ਤਸਵੀਰਾਂ ਨੇ, ਉਹ ਤਾਂ ਨੀਂਦ ਨਹੀਂ ਆਉਣ ਦਿੰਦੀਆਂ ਬੰਦੇ ਨੂੰ।
ਬਿਲਕੁਲ ਵੀਰ ਜੀ, ਕਿਉਂਕਿ ਅਸੀਂ ਜਜ਼ਬਾਤੀ ਲੋਕ ਆ। ਪੰਜਾਬ ਜਜ਼ਬਾਤ ਦੇ ਨਾਲ ਜੁੜਿਆ ਹੋਇਆ। ਸਿੱਖ ਕੌਮ ਜਜ਼ਬਾਤੀ ਕੌਮ ਆ, ਤੇ ਜਿੱਥੇ ਜਜ਼ਬਾਤੀ ਬੰਦਾ ਨਾ, ਉੱਥੇ ਕਿਸੇ ਦਾ ਦੁੱਖ ਵੀ ਸਾਨੂੰ ਆਪਣਾ ਲੱਗਦਾ। ਜਦੋਂ ਘਰੇ ਬੈਠੇ ਟੀਵੀ ਤੇ ਜਾਂ ਸੋਸ਼ਲ ਮੀਡੀਆ ਤੇ ਉਹ ਤਸਵੀਰਾਂ ਦੇਖਦੇ ਸੀਗੇ, ਇੱਕ ਬਜ਼ੁਰਗ ਬਾਪੂ ਨੱਕ 'ਚ ਪਾਈਪ ਲੱਗੀ ਹੋਈ ਆ ਤੇ ਕੋਠੇ ਤੇ ਚੜਿਆ ਬੈਠਾ, ਕਹਿੰਦਾ ਪੁੱਤ ਮੈਂ ਘਰ ਨਹੀਂ ਛੱਡਣਾ ਆਪਦਾ। ਤੇ ਇੱਕ ਮਾਂ ਜਿਹਨੇ ਵਿਚਾਰੀ ਨੇ ਉਹ ਘਰ ਬੜੀ ਔਖੀ ਹੋ ਕੇ ਬਣਾਇਆ, ਉਹ ਕਹਿੰਦੀ ਪੁੱਤ ਮੈਂ ਡੁੱਬਦੀ ਡੁੱਬ ਜਾਂ, ਮੈਂ ਨਹੀਂ ਜਾਣਾ। ਥੱਲੇ ਖੜੇ ਕਿਸ਼ਤੀਆਂ ਵਾਲੇ ਵੀਰ ਸਾਡੇ ਸੇਵਾਦਾਰ ਮਿੰਨਤਾਂ ਕਰ ਰਹੇ, ਬੇਬੇ ਆਇਆ ਚੱਲੀਏ, ਬਾਪੂ ਆ ਚੱਲੀਏ, ਉਹ ਕਹਿੰਦੇ ਨਹੀਂ। ਉਹ ਦੇਖ ਕੇ ਭਾਵੁਕਤਾ ਹੁੰਦਾ ਮਨ। ਸਾਡੇ ਘਰੇ ਸੁੱਤੇ ਪਿਆਂ ਦੇ ਰਾਤ ਨੂੰ ਤੜਕੇ ਉੱਠੀਏ ਤਾਂ ਪਾਣੀ 8-8 10-10 ਫੁੱਟ ਅੰਦਰ ਕਮਰਿਆਂ 'ਚ ਵੜਿਆ ਫਿਰਦਾ ਹੋਵੇ ਤਾਂ ਸਾਨੂੰ ਕਿੱਦਾਂ ਦਾ ਮਹਿਸੂਸ ਹੋਊ। ਇਹੀ ਦੁੱਖ ਤੇ ਸ਼ਰਮ ਤੇ ਇਹ ਰਿਸ਼ਤੇ ਆ ਜਿਹੜੇ ਇਹ ਮੰਨਣ ਦੇ ਆ ਬਾਈ। ਜੇ ਮੰਨੀਏ ਤਾਂ ਸਾਡੇ ਆਪਣੇ ਹੀ ਆ, ਸਾਡੇ ਘਰਾਂ 'ਚ ਹੀ ਪਾਣੀ ਵੜ ਗਿਆ। ਜੇ ਨਾ ਮੰਨੀਏ ਤਾਂ ਬਾਈ ਸਾਡੇ ਕੁਝ ਵੀ ਨਹੀਂ ਲੱਗਦਾ।
ਲੱਗਦਾ ਇਹ ਗੁਰੂ ਦੀ ਕਿਰਪਾ ਹੀ ਆ ਇਹਨਾਂ ਪੰਜਾਬੀਆਂ ਤੇ, ਇਹਨਾਂ ਮਾਝੇ ਮਾਲਵੇ ਦੁਆਬੇ ਵਾਲਿਆਂ ਤੇ ਵੀ, ਜਿਹੜਾ ਇਹ ਜਿੱਦਾਂ ਕਹਿ ਦਈਏ ਵੀ ਮਰੀ ਮਿੱਟੀ ਦੇ ਵਿੱਚ ਵੀ ਜਾਨ ਪਾ ਦਿੰਦੇ ਆ, ਹਰ ਚੀਜ਼ ਨੂੰ ਸਰਜੀਤ ਕਰ ਦਿੰਦੇ ਆ।
ਬਿਲਕੁਲ ਵੀਰ ਜੀ, ਇਹ ਗੁਰੂਆਂ ਦੀ ਧਰਤੀ ਆ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰ ਕੇ, ਸਰਬੰਸ ਵਾਰ ਕੇ ਸਾਨੂੰ ਇਹ ਜਜ਼ਬਾ ਦਿੱਤਾ। ਇੱਥੇ ਇੱਕ ਮਿਸਾਲ ਹੁਣੇ ਆਹ ਕੋਰੀਡੋਰ ਬਣਿਆ, ਆਪਾਂ ਇੱਥੇ ਖੜੇ ਆਹ ਪਾਸਾ ਸਾਰਾ ਡੁੱਬ ਗਿਆ। ਇੱਧਰ ਬਾਬੇ ਨਾਨਕ ਦਾ ਘਰ, ਡੇਰਾ ਬਾਬਾ ਨਾਨਕ, ਪਾਣੀ ਅੰਦਰ ਵੜਿਆ ਹੀ ਨਹੀਂ, ਉਵੇਂ ਸੁੱਕਾ ਪਿਆ। ਤੇ ਬਾਬੇ ਦੀ ਕਿਰਪਾ ਹੀ ਆ ਬਾਈ। ਤੇ ਇੱਥੇ ਜਿੱਥੇ ਜਿਹੜੇ ਲੋਕ ਡੁੱਬ ਗਏ ਆ, ਉਹ ਵੀ ਉਹਦਾ ਭਾਣਾ ਮੰਨੀ ਜਾਂਦੇ ਆ ਬਾਈ, ਉਹ ਵੀ ਕਹੀ ਜਾਂਦੇ ਆ ਵਾਹਿਗੁਰੂ ਦਾ ਭਾਣਾ ਸੱਚੇ ਪਾਤਸ਼ਾਹ ਦਾ। ਤਾਂ ਇਹ ਸਾਡੀ ਹਿੱਸੇ ਆਈ ਆ। ਇੱਥੋਂ ਅੱਧਾ ਕਿਲੋਮੀਟਰ ਟੱਪ ਕੇ ਬਾਰਡਰ ਲੋਕ ਬੈਠੇ ਆ ਮਾਯੂਸ, ਕੋਈ ਨਹੀਂ ਪੁੱਛ ਰਿਹਾ ਬਾਈ, ਕੋਈ ਆ ਕੇ ਰੋਟੀ ਨਹੀਂ ਦੇਣ ਆਉਂਦਾ, ਉਹਨਾਂ ਨੂੰ ਆਪ ਹੀ ਕੋਈ ਹੱਲ ਕਰਨਾ ਪੈ ਰਿਹਾ। ਤੇ ਇੱਥੇ ਲੋਕ ਮਿੰਨਤਾਂ ਕਰ ਰਿਹਾ ਵੀ ਨਾ ਦਿਓ, ਸਾਡੇ ਕੋਲੇ ਬਹੁਤ ਆ ਗਿਆ। ਇਹ ਫਰਕ ਆ ਬਾਈ ਇਹੀ, ਹਨਾ।
ਭਰੇ ਖਜ਼ਾਨੇ ਸਾਹਿਬ ਦੇ ਖਜ਼ਾਨੇ ਭਰਤੇ ਲੋਕਾਂ ਨੇ।
ਭਰਤੇ ਭਰਤੇ ਬਾਈ, ਭਰਤੇ।
ਧੰਨਵਾਦ
ਬਹੁਤ ਬਹੁਤ ਧੰਨਵਾਦ ਡੇਲੀ ਪੋਸਟ ਵਾਲਿਆਂ ਦਾ ਤੁਹਾਡਾ ਬਾਈ। ਮੈਂ ਦੇਖ ਰਿਹਾ ਤੁਸੀਂ ਉਸ ਦਿਨ ਤੋਂ ਲੱਗੇ ਹੋਏ ਆ ਜਿੱਦਣ ਤੋਂ ਇਹ ਪਾਣੀ ਚੜ ਰਿਹਾ ਸੀ, ਹਨਾ, ਤੇ ਵਿੱਚ ਵੜ ਵੜ ਕੇ ਤੁਸੀਂ ਉਹਨਾਂ ਘਰਾਂ ਦੇ ਵਿੱਚ ਜਾ ਕੇ ਰੈਸਕਿਊ ਟੀਮਾਂ ਦੇ ਨਾਲ ਆਪਣੀ ਜਾਨ ਖਤਰੇ 'ਚ ਪਾ ਕੇ ਸਾਰੇ ਮੀਡੀਆ ਹਾਊਸ ਨੇ ਪੰਜਾਬ ਦਿਆਂ ਨੇ ਬਹੁਤ ਵਧੀਆ ਉਪਰਾਲੇ ਕੀਤੇ ਆ ਬਾਈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ। ਠੀਕ ਹੈ ਜੀ।
ਵਾਹਿਗੁਰੂ ਖਾਲਸਾ।
ਸੋ ਇਹ ਸਨ ਮਿੰਟੂ ਬਈ, ਤਾਂ ਜਿਹੜੇ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਆਏ ਨੇ, ਮਨੁੱਖਤਾ ਦੀ ਸੇਵਾ ਦਾ ਪੂਰਾ ਜਿਹੜਾ ਇਹਨਾਂ ਦਾ ਉੱਥੇ ਜਿੰਨੇ ਵੀ ਵੀਰ ਰਹਿੰਦੇ ਨੇ ਉਹਨਾਂ ਲੈ ਕੇ ਪਹੁੰਚੇ ਨੇ ਲੋਕਾਂ ਨੂੰ ਹੌਸਲਾ ਅਫਜ਼ਾਈ ਦੇਣ ਦੇ ਲਈ। ਤਾਂ ਸਮੇਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਇਹ ਜਿਹੜੀਆਂ ਤਸਵੀਰਾਂ ਨੇ, ਤਾਂ ਲਗਾਤਾਰ ਡੇਰਾ ਬਾਬਾ ਨਾਨਕ ਦੇ ਵਿੱਚੋਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੇ ਉਮੀਦ ਹੈ ਕਿ ਇਸੇ ਤਰ੍ਹਾਂ ਤੁਸੀਂ ਜਿਹੜੀਆਂ ਇਹਨਾਂ ਲੋਕਾਂ ਦਾ ਹੌਸਲਾ ਜਜ਼ਬਾ ਉਹਨੂੰ ਦੇਖ ਕੇ ਤੁਹਾਡੇ ਅੰਦਰ ਵੀ ਹੌਸਲਾ ਵਧੇਗਾ ਕਿ ਲੋਕ ਨੇ ਜਿੱਥੇ ਜਿੱਥੇ ਉਹਨਾਂ ਦਾ ਬਹੁਤ ਨੁਕਸਾਨ ਹੋਇਆ ਤਾਂ ਉੱਥੇ ਉਹਨਾਂ ਦੇ ਨਾਲ ਹਿੰਮਤ ਦੇਣ ਵਾਲੇ ਮਿੰਟੂ ਵਰਗੇ ਵੀਰ ਵੀ ਖੜੇ ਨੇ। ਤਾਂ ਕੈਮਰਾਮੈਨ ਹੈਪੀ ਦੇ ਨਾਲ ਦੀਪ ਸੰਦੀਪ, Daily Post Punjabi.